ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਆਏ ਹਾਂ, ਇੱਧਰ ਪਾਣੀ ਆਇਆ ਹੋਇਆ ਜੀ, ਕਈ ਪਿੰਡ ਡੁੱਬੇ ਹੋਏ ਆ ਜਿਹੜੇ ਹੜ੍ਹਾਂ ਦੇ ਮਾਰੇ ਠਾਏ ਵੇ। ਅੱਜ ਉਹ ਪਿੰਡ ਤੁਹਾਨੂੰ ਦਿਖਾਉਣ ਲਿਆਏ ਆ, ਇੱਧਰ ਕੀ ਹਾਲਾਤ ਆ ਤੇ ਕੀ ਲੋਕਾਂ ਦਾ ਸਿਸਟਮ ਆ, ਉਹ ਅੱਜ ਤੁਹਾਨੂੰ ਦਿਖਾਉਣ ਲਿਆਏ ਆ। ਆਜੋ ਤੁਹਾਨੂੰ ਦਿਖਾਈਏ। ਪਿੰਡਾਂ ਦੇ ਪਿੰਡ ਹੀ ਡੁੱਬ ਗਏ ਜੀ ਇੱਧਰ ਨੂੰ। ਤੇ ਆਪਣੇ ਕਹਿੰਦੇ ਹੁੰਦੇ ਜਿੱਥੇ ਕੁਝ ਹੋ ਜੇ ਤੇ ਪੰਜਾਬੀ ਮੇਲਾ ਲਾ ਦਿੰਦੇ ਆ। ਤੇ ਸੰਗਤ ਬਹੁਤ ਆ ਰਹੀ ਆ।
ਕੀ ਹਾਲ ਹੈ?
ਹੋਰ ਬਾਈ, ਕੀ ਹਾਲ ਚਾਲ? ਸੰਗਤ ਆ ਰਹੀ ਹੈ ਜੀ ਵਾਧੂ ਤੇ ਬਾਬੇ ਵੀ ਆ ਰਹੇ ਆ। ਤੇ ਆਪਣੇ ਤਾਂ ਬਹਾਨਾ ਚਾਹੀਦਾ ਬਾਈ, ਤੇ ਲੋਕ ਭਰ ਕੇ ਟਰਾਲੇ ਤੁਰ ਪੈਂਦੇ ਆ। ਉਹ ਦੇਖੋ, ਜਿੱਥੋਂ ਤੱਕ ਨਿਗਾਹ ਪੈਂਦੀ ਆ ਪਾਣੀ ਪਾਣੀ ਹੈ ਜੀ। ਉਹ ਦੇਖੋ ਸੜਕ ਦੇ ਅਗਲੇ ਪਾਸੇ ਵੀ ਕਈ ਪਿੰਡ ਡੁੱਬ ਗਏ ਇੱਧਰ, ਕਈ ਪਿੰਡ ਜੀ। ਬਾਈ, ਕੀ ਪਿੰਡ ਦਾ ਨਾਂ ਇਹਦਾ ਕੀ ਸੀਗਾ?
ਇਹ ਬਾਹੂ।
ਬਾਹੂ ਵਾਲਾ, ਬਾਹੂਪੁਰ। ਇਹ ਬਾਹੂਪੁਰ ਪਿੰਡ ਹੈ ਜੀ। ਤੇ 16 ਪਿੰਡ ਦੱਸਦੇ ਇੱਧਰ ਜਿਹੜੇ ਡੁੱਬੇ ਹੋਏ ਆ। ਕਿਹੜਾ ਪਿੰਡ ਆ ਬਾਈ ਜੀ?
ਕਲਿਆਣ ਸੁੱਖਾ ਭਰਾ, ਬਠਿੰਡਾ ਜ਼ਿਲ੍ਹਾ।
ਬਠਿੰਡਾ ਜਿਹੜਾ ਕਲਿਆਣ ਸੁੱਖਾ। ਤੇ ਕੀ ਲੈ ਕੇ ਆਏ ਹੋ?
ਰਾਸ਼ਨ ਲੈ ਕੇ ਆਏ ਭਰਾ, ਪਾਣੀ, ਘਰ ਵਾਲਾ ਰਾਸ਼ਨ ਸਾਰਾ, ਆਟਾ।
ਬਾਈ, ਕਲਿਆਣ ਸੁੱਖਾ ਪਿੰਡ ਹੈ ਜੀ ਬਠਿੰਡੇ ਜ਼ਿਲ੍ਹੇ ਦਾ, ਤੇ ਉੱਥੋਂ ਲੈ ਕੇ ਆਏ ਆ ਰਾਸ਼ਨ। ਤੇ ਆਈਂ ਬਹੁਤ ਟਰਾਲੀਆਂ ਮਿਲਣਗੀਆਂ ਇੱਧਰ। ਉਹ ਦੇਖੋ ਪਿੱਛੇ ਤੱਕ ਲਾਈਨ ਲੱਗੀ ਹੋਈ ਆ ਟਰਾਲੀਆਂ ਦੀ। ਇਹਨੂੰ ਕਹਿੰਦੇ ਪੰਜਾਬ। ਜੇ ਕਿਤੇ ਵਿਪਤਾ ਪੈਂਦੀ ਹੈ ਤੇ ਸਾਰਾ ਪੰਜਾਬ ਇਕੱਠਾ ਹੋ ਜਾਂਦਾ ਜੀ। ਦੇਖੋ ਜੀ ਸੰਗਤ ਕਿੰਨੀ ਆ ਗਈ ਆ। ਤੇ ਕੋਈ ਰਾਸ਼ਨ ਲੈ ਕੇ ਆਇਆ, ਕੋਈ ਪੱਠੇ ਲੈ ਕੇ ਆਇਆ, ਕੋਈ ਅਚਾਰ ਲੈ ਕੇ ਆਇਆ, ਤੇ ਜਿਹਦੀ ਜੋ ਸਮਰੱਥਾ ਸਾਰੇ ਲੈ ਕੇ ਪਹੁੰਚੇ ਆ। ਆਹ ਦੇਖੋ ਜੀ ਕਿਵੇਂ ਪਾਣੀ ਟੱਪਦਾ ਪਿਆ। ਬੋਰੇ ਲਾਏ ਸੀ ਇਹਨਾਂ ਨੇ ਤੇ ਹੁਣ ਬੋਰਿਆਂ ਦੇ ਉੱਤੋਂ ਦੀ ਪਾਣੀ ਚੱਲ ਪਿਆ। ਪਸ਼ੂ ਲਈ ਆਉਂਦੇ ਲੋਕ ਵਿੱਚ, ਕੋਈ ਰਾਸ਼ਨ ਲਈ ਆਉਂਦਾ, ਕੋਈ ਕੁਛ ਲਈ ਆਉਂਦਾ। ਬਹੁਤ ਤਰਸਯੋਗ ਹਾਲਤ ਆ ਜੀ। ਆਹ ਬੰਨ੍ਹ ਬਣਾਇਆ ਸੀ ਬਾਈ ਹੋਰਾਂ ਨੇ, ਗੱਟੇ ਗੁੱਟੇ ਲਾਏ, ਪਰ ਬਣੀ ਨਹੀਂ ਗੱਲ ਜੀ। ਪਾਣੀ ਦਾ ਫਲੋ ਬਹੁਤ ਆ। ਆਹ ਦੇਖੋ ਪਾਣੀ ਹੀ ਪਾਣੀ ਹੈ ਜੀ। ਬਹੁਤ ਫਲੋ ਆ ਜਿਹੜਾ ਤੇਜ਼ੀ ਨਾਲ ਵਗ ਰਿਹਾ, ਜਿਹੜਾ ਆ ਰਿਹਾ ਪਾਣੀ ਇੱਧਰ।
ਹਾਂ, ਇਹ ਸਹੀ ਸਮੱਸਿਆ ਜੀ ਉਦੋਂ ਪੈਦਾ ਹੋਣੀ ਹੈ ਜਦੋਂ ਪਾਣੀ ਉਤਰਿਆ। ਜਿਹੜਾ ਪਾਣੀ ਦੇ ਨਾਲ ਮਟੀਰੀਅਲ ਆਉਣਾ, ਰੇਤਾ ਆਉਣੀ ਆ, ਉਹ ਸਮੱਸਿਆ ਖੜੀ ਹੋਣੀ ਆ। ਤੇ ਅਗਲਾ ਪਿੰਡ ਜਿਹੜਾ ਜੀ ਪਾਣੀ 'ਚ ਘਿਰਿਆ ਹੋਇਆ, ਉਹ ਸਾਹਮਣੇ ਨਿਸ਼ਾਨ ਸਾਹਿਬ ਦਿਖ ਰਿਹਾ। ਉਹ ਸਾਹਮਣੇ ਨਿਸ਼ਾਨ ਸਾਹਿਬ ਦਿਖ ਰਿਹਾ ਜੀ, ਉਹ ਪਿੰਡ ਸਾਰਾ ਪਾਣੀ ਨੇ ਘੇਰਿਆ ਹੋਇਆ, ਬਾਹੂਪੁਰ ਪਿੰਡ ਆ ਉਹ।
ਹੁਣ ਕਰਦਾ ਨਾ।
ਉਹ ਨਿਸ਼ਾਨ ਸਾਹਿਬ ਵਾਲਾ।
ਹੋਰ ਰੈਸਕਿਊ ਹੈਗਾ, ਫਿਰ ਅੱਗੇ ਨਿਕਲਾਂਗੀ ਮੈਂ। ਇੱਕ ਵਾਰ ਇੱਥੇ ਚੱਕੋ। ਪਲੇ ਕਰ ਦੋ ਸ਼ਿਵਮ। ਕਰਤਾ ਉਹਨਾਂ ਨੇ ਪਲੇ।
ਤੁਰ ਕੇ ਜਾਣਾ ਪੋਸੀਬਲ ਨਹੀਂ ਸੀਗਾ ਜੀ, ਤੇ ਟਰੈਕਟਰ ਤੋਂ ਲਿਫਟ ਲਈ ਆ ਗਾਂਹ ਜਾਣ ਵਾਸਤੇ। ਤੁਹਾਨੂੰ ਦਿਖਾਉਨੇ ਆ। ਆ ਦੇਖੋ ਜੀ, ਹਾਂ, ਬਿਆਸ ਫੁੱਲ ਆ ਰਿਹਾ, ਫੁੱਲ ਵਟਾ ਫੁੱਲ। ਇਹ ਆ ਰਾਸ਼ਨ ਪਿਆ। ਆ ਦੇਖੋ ਬਈ ਕਿੰਨਾ ਬੁਰਾ ਹਾਲ ਆ। ਘਰ ਵੇਖੋ ਡੁੱਬੇ ਪਏ, ਘਰ ਜਮਾਂ ਡੁੱਬਿਆ ਪਿਆ ਬਾਈ ਪਾਣੀ 'ਚ। ਆਹ ਹਾਲ ਆ। ਆ ਦੇਖੋ, ਇੱਕ ਉਹ ਘਰ ਆ ਕਿਸੇ ਦਾ, ਸਾਰਾ ਏਰੀਆ ਡੁੱਬਿਆ ਹੋਇਆ। ਉਹ ਦੇਖੋ, ਤੁਹਾਨੂੰ ਸਾਹਮਣੇ ਦਿਖਾਈਏ। ਆਹ ਵੇਖੋ ਜੀ ਘਰ, ਬਹੁਤ ਬੁਰਾ ਹਾਲ ਆ ਬਈ। ਆਹ ਸਾਹਮਣੇ ਕੋਠੀ ਆ ਵੀ, ਕਿੱਡੀ ਵਧੀਆ ਕੋਠੀ ਪਾਈ ਵੀ ਵਿਚਾਰਿਆਂ ਦੀ। ਇੰਨੀ ਦੂਰ ਖੜੇ ਆ ਅਸੀਂ। 16 ਪਿੰਡ ਹੈ ਜੀ, 16 ਪਿੰਡ ਇੱਥੇ ਇੱਕੋ ਲਾਈਨ 'ਚ, ਤੇ 16 ਦੇ 16 ਪਿੰਡ ਡੁੱਬ ਗਏ ਆ ਜੀ। ਟਰਾਂਸਫਾਰਮਾਂ ਦੀਆਂ ਵੀ ਸੁੱਚਾਂ ਕੱਟੀਆਂ ਪਈਆਂ ਦੋਨੋਂ ਸਾਈਡ ਹੀ। ਇੱਧਰ ਵੀ ਦੇਖ ਲਓ ਕੀ ਹਾਲ ਆ। ਆ ਦੇਖ ਲਓ ਬਾਈ ਹਾਲ ਯਾਰ।
ਕਿਵੇਂ ਸਮਾਨ ਕੱਢ ਕੇ ਸਿੱਟਿਆ ਪਿਆ ਯਾਰ। ਅੰਕਲ, ਆਪਣਾ ਜੀ ਸਮਾਨ? ਕਿੱਥੇ ਆਪਣਾ ਘਰ ਕਿਹੜਾ ਹੈ?
ਆਪਣਾ ਘਰ ਬਾਬੂ ਉਹ ਜਿਹੜਾ ਦਿਖਦਾ ਨਾ ਸਾਹਮਣੇ, ਉਹ ਲਾਲ ਕੋਠੀ ਆ।
ਹਾਂਜੀ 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 ਹਾਂਜੀ।
ਉਹਦੇ ਪਰਲੇ ਬੰਨੇ ਆ।
ਤੇ ਕਿੰਨਾ ਕੁ ਹੋਊਗਾ ਪਾਣੀ ਜੀ?
ਪਾਣੀ ਦੇ 15 15 ਫੁੱਟ।
ਅੱਜ ਜ਼ਿਆਦੇ ਆਇਆ?
ਸਵੇਰੇ ਤੜਕੇ 3 ਵਜੇ।
ਅੱਜ ਸਵੇਰ 3 ਵਜੇ ਜ਼ਿਆਦੇ ਆਇਆ।
3 ਵਜੇ।
ਕੱਲ ਯਾਨੀ ਘੱਟ ਸੀਗਾ?
ਕੱਲ ਘੱਟ ਸੀ। ਕੱਲ ਮੇਰੇ ਘਰੇ ਐਨਾ ਨਾ ਪਾਣੀ ਸੀ ਅੰਦਰ ਮੇਰੇ ਮਕਾਨਾਂ ਦੇ ਵਿੱਚ। ਅੱਜ ਉਸੇ ਐਨਾ ਨਾ ਪਾਣੀ ਆ ਮਕਾਨ ਦੇ ਵਿੱਚ।
ਕੱਲ ਸੁਬਾਹ ਦਾ ਹੀ ਫਰਕ ਹੈ।
ਤੇ ਪਸ਼ੂ ਡੰਗਰ ਦਾ ਕਿਵੇਂ ਕਰਿਆ ਜੀ ਫਿਰ?
ਪਸ਼ੂ ਦੇ ਵਿੱਚ ਮੈਂ ਤੇ ਕੱਢ ਲਏ, ਲੋਕੀ ਬਹੁਤ ਫਸੇ ਵਿੱਚ ਹੋਏ ਨੇ। ਮੈਂ ਤੇ ਕੱਢ ਲਏ ਪਹਿਲੋਂ, ਐਵੇਂ ਤਾਂ ਕੀ।
ਤੇ ਲੋਕ ਵਿੱਚ ਫਸੇ ਵੀ ਆ।
ਬਹੁਤ ਫਸੇ ਲੋਕ। ਸਰਕਾਰ ਨੇ ਇਹਨਾਂ ਕੋਈ ਮਦਦ ਕਰਦੀ ਸਰੇ ਤੇ ਸਿਰਫ ਗੁਰਜੀਤ ਰਾਣਾ ਸਾਡੀ ਮਦਦ ਕਰਦਾ, ਤੈਨੂੰ ਝੂਠ ਮਾਰੀ ਜਿਵੇਂ।
ਅੱਛਾ ਜੀ।
ਠੀਕ।
ਹਾਂ, ਜਿਹੜੇ ਆਹ ਵੱਡਾ ਬੋਰਡ ਦਿੱਤਾ ਸਾਨੂੰ ਆਹ ਮਾਲ ਮੂਲ ਕੱਢਣ ਵਾਸਤੇ, ਉਹ ਕਿੱਦਾਂ ਦੇ।
ਇਹ ਰਾਣੇ ਗੁਰਜੀਤ ਨੇ ਦਿੱਤਾ?
ਹਾਂਜੀ ਹਾਂਜੀ, ਆਹ ਬੇੜੀਆਂ ਬੇੜੀਆਂ ਉਹਦੀਆਂ ਹੀ ਆ ਜਿਹੜੀਆਂ ਚੱਲਦੀਆਂ ਇੱਥੇ।
ਇਹ ਇਧਰੋਂ ਫਿਰ ਬਿਆਸ ਦਰਿਆ ਦਾ ਆ ਰਿਹਾ ਪਾਣੀ?
ਠੀਕ।
ਬਿਆਸ ਦਰਿਆ ਵੀਰ ਜੀ ਦਾ।
ਅੱਛਾ, ਤੇ ਜਿਹੜਾ ਸਤਲੁਜ ਹੈ ਜੀ, ਹਰੀਕੇ ਵਾਲਾ, ਇਹ ਦੂਰ ਹੈ ਜੀ?
ਇਹ ਤੋਂ ਦੂਰ ਹੈਗਾ ਜੀ।
ਉਹ ਬੋਟ ਆ ਰਹੀ ਹੈ ਜੀ ਇੱਕ।
ਕੱਲ ਨੂੰ ਬਹੁਤ ਜ਼ਿਆਦਾ ਵਧਿਆ।
ਇਹ ਕਹਿੰਦੇ ਰਾਣੇ ਗੁਰਜੀਤ ਨੇ ਸਾਡੀ ਮਦਦ ਕੀਤੀ ਆ।
ਇੱਕੋ ਦਮ ਅਸੀਂ।
ਆ ਕਿਵੇਂ ਫਰਿੱਜਾਂ ਸਿੱਟੀਆਂ ਪਈਆਂ ਯਾਰ। ਆਹ ਬੋਟ ਜੀ ਕਹਿੰਦੇ ਰਾਣੇ ਗੁਰਜੀਤ ਨੇ ਦਿੱਤੀ ਇਹਨਾਂ ਨੂੰ ਪਸ਼ੂ ਲਿਆਉਣ ਵਾਸਤੇ ਜਾਂ ਕਿਸੇ ਦਾ ਟਰੈਕਟਰ ਲਿਆਉਣ ਵਾਸਤੇ। ਆਹ ਬੋਟ ਆ ਜੀ, ਰਾਣੇ ਗੁਰਜੀਤ ਨੇ ਦਿੱਤੀ ਹੈ ਬਾਈ ਇਹ। ਠੀਕ ਹੈ, ਇਹਨਾਂ ਨੂੰ ਲੈ ਜਾਣਗੇ ਤਾਂ ਵਿੱਚ। ਬੋਟਾਂ ਖੜੀਆਂ ਜੀ, ਆਰਮੀ ਦੀ ਬੋਟ ਵੀ ਖੜੀ ਆ। ਲੋਕ ਕਹਿੰਦੇ ਪਸ਼ੂਆਂ ਨਾਲ ਫਸੇ ਵੀ ਬਹੁਤ ਆ ਘਰਾਂ 'ਚ।
ਨੰਬਰ ਲੈ ਲਓ, ਸੇਵਾ ਕਰਿਓ, ਤੁਹਾਨੂੰ ਕਰਨੀ ਪੈਣੀ ਹੈ ਕਿ ਲੋਕਾਂ ਦੇ ਹਾਲਾਤ ਬੜੇ ਆ। ਕੋਈ ਪੈਸੇ ਦੇਵੇ, ਕੋਈ ਇਹਨਾਂ ਦੇ ਬੱਚਿਆਂ ਦੀਆਂ ਫੀਸਾਂ ਸਾਰੀਆਂ।
ਪਹਿਲੀ ਦਫਾ ਇੰਨੀ ਭੈਣਾਂ ਜੀ।
ਹਾਂਜੀ ਹਾਂਜੀ ਹਾਂਜੀ। ਨੰਬਰ ਸਾਡਾ ਲੈ ਜਾਓ, ਅਸੀਂ।
ਆਹ ਦੇਖੋ ਜੀ, ਮੋਟਰ ਡੁੱਬੀ ਪਈ ਹੈ ਵਿੱਚ ਪੂਰੀ ਤੇ ਟਰਾਂਸਫਾਰਮ ਤੱਕ ਪਾਣੀ ਆਇਆ ਹੋਇਆ। ਲਓ ਜੀ, ਆਹ ਬਿਆਸ ਦਰਿਆ ਤੇ ਇਹਦਾ ਬੰਨ ਇਹਨਾਂ ਪਿੰਡਾਂ ਚੋਂ ਟੁੱਟਿਆ, ਇਹਨਾਂ ਪਿੰਡਾਂ ਚੋਂ, ਤੇ ਆਹ ਸਾਰੇ ਏਰੀਏ 'ਚ ਇੱਧਰ, ਆਹ ਸਾਰੇ ਏਰੀਏ 'ਚ ਪਾਣੀ ਫਿਰਿਆ ਜੀ। ਤੇ ਦੇਖੋ ਪਾਣੀ, ਇੰਨਾ ਪਾਣੀ ਆ ਬਾਈ, ਪੁਲ ਵੀ ਹਿਲਦਾ ਯਾਰ, ਪੁਲ ਹਿਲਦਾ। ਲੰਘ ਜੂ। ਦੇਖੋ ਬਾਈ ਯਾਰ, ਇੰਨਾ ਪਾਣੀ ਦਾ ਪ੍ਰੈਸ਼ਰ ਆ, ਸੁੱਖ ਰੱਖੇ ਪ੍ਰਮਾਤਮਾ ਪੰਜਾਬ ਤੇ। ਬਹੁਤ ਜ਼ਿਆਦਾ ਪ੍ਰੈਸ਼ਰ ਆ, ਬਹੁਤ ਜ਼ਿਆਦਾ। ਹਾਂ, ਪੁਲ ਹਿਲਦਾ, ਸਹੀ ਗੱਲ ਆ। ਆਹ ਏਰੀਏ ਚ ਇੱਥੇ ਇਧਰੋਂ ਬੰਨ ਟੁੱਟਿਆ ਜੀ ਤੇ ਆਹ ਏਰੀਆ ਜਿਹੜਾ ਸਾਰਾ ਇਧਰ ਨੂੰ ਪਾਣੀ ਫਿਰ ਗਿਆ। ਦੇਖੋ ਕਿੰਨਾ ਪਾਣੀ ਹੈ, ਫਲੋ ਹੀ ਬਹੁਤ ਆ। ਤੇ ਇੱਧਰ ਦੇਖ ਲਓ, ਆਹ ਦੇਖੋ ਪਾਣੀ ਦੀ ਸ਼ੂਕਦਾ, ਵੇਖੋ ਪਾਣੀ, ਪਾਣੀ ਸ਼ੂਕਦਾ ਪੂਰਾ। ਸੁਣੋ ਆਵਾਜ਼, ਬੜੀ ਖਤਰਨਾਕ ਆਵਾਜ਼ ਆ ਰਹੀ ਹੈ ਜੀ। ਇਹ ਇੰਨਾ ਫਲੋ ਕਿੱਥੋਂ ਰੁਕ ਜੂਗਾ ਬਾਈ? ਕਿਹੜਾ ਬੰਨ ਰੋਕ ਲੂ ਐਡੇ ਫਲੋ ਨੂੰ ਯਾਰ? ਸੁੱਖ ਰੱਖੇ ਬਾਈ ਪੰਜਾਬ ਤੇ ਪ੍ਰਮਾਤਮਾ, ਕਿਉਂਕਿ ਜੇ ਇੰਨਾ ਪਾਣੀ ਹੈ ਨਾ ਜਿਹੜਾ, ਇਹਨੂੰ ਰੋਕਣਾ ਬਹੁਤ ਔਖਾ।